ਸੋ ਲੁਧਿਆਣਾ ਪੱਛਮੀ ਵੋਟਾਂ ਦੀ ਗਿਣਤੀ ਹੈ ਜਿਹੜੀ ਲਗਾਤਾਰ ਸ਼ੁਰੂ ਹੋ ਗਈ ਹੈ, ਭਲਕੇ ਨਤੀਜੇ ਨੇ ਜਿਹੜੇ ਉਹ ਆ ਜਾਣਗੇ। ਹਾਲਾਂਕਿ ਚੌਦਾਂ ਉਮੀਦਵਾਰਾਂ ਦੀ ਕਿਸਮਤ ਈਵੀਐਮ ਮਸ਼ੀਨਾਂ ਦੇ ਵਿੱਚ ਬੰਦ ਪਈ ਹੈ, ਕਾਊਂਟਿੰਗ ਜਾਰੀ ਹੈ। ਥੋੜੀ ਦੇਰ ਦੇ ਵਿੱਚ ਰੁਝਾਨ ਨੇ ਜਿਹੜੇ ਅ, ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਤਾਂ ਦੇਖਣਾ ਇਹ ਹੋਏਗਾ ਕਿ ਕਿਸ ਦੇ ਸਿਰ ਐਮਐਲਏ ਦਾ ਤਾਜ ਸਜੇਗਾ। ਤਾਂ ਬਿਲਕੁਲ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ, ਚੌਦਾਂ ਰਾਊਂਡ ਦੇ ਵਿੱਚ ਫੈਸਲਾ ਆ ਜਾਏਗਾ, ਪਤਾ ਲੱਗੇਗਾ ਕਿ ਕੌਣ ਬਣੇਗਾ ਪੌਸ਼ ਏਰੀਆ ਦਾ ਐਮਐਲਏ ਤੇ ਕੌਣ ਐਮਐਲਏ ਬਣ ਕੇ ਵਿਧਾਨ ਸਭਾ ਜਾਏਗਾ। ਤਾਂ ਬਿਲਕੁਲ ਅ, ਜਿਸ ਤਰੀਕੇ ਦੇ ਨਾਲ ਵੋਟਾਂ ਪਈਆਂ ਸੀ, ਹਾਲਾਂਕਿ ਕਾਊਂਟਿੰਗ ਬਹੁਤ ਜ਼ਿਆਦਾ ਥੋੜੀ ਸੀ, ਇਕਵੰਜਾ ਪੁਆਇੰਟ ਤੇਤੀ ਪਰਸੈਂਟ ਲੋਕਾਂ ਨੇ ਹੀ VOTING ਕੀਤੀ ਸੀ। ਅ, ਸੋ ਕਿਤੇ ਨਾ ਕਿਤੇ ਅੰਕੜੇ ਨੇ ਜਿਹੜੇ ਇੰਟਰਸਟਿੰਗ ਰੱਖਣ ਵਾਲੇ ਹੋਣਗੇ। ਤਾਂ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਦੇ ਨਤੀਜੇ ਅੱਜ ਐਲਾਨੇ ਜਾਣਗੇ। ਹਾਲਾਂਕਿ ਵੋਟਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ, ਚੌਦਾਂ ਰਾਊਂਡ ਦੇ ਵਿੱਚ ਫੈਸਲਾ ਸਾਹਮਣੇ ਆ ਜਾਏਗਾ। ਸਵੇਰੇ ਨੌਂ ਵਜੇ ਤੱਕ ਪਹਿਲਾ ਰੁਝਾਨ ਆਉਣ ਦੀ ਉਮੀਦ ਹੈ। ਇਸ ਲਈ ਉੱਨੀ ਜੂਨ ਨੂੰ VOTING ਹੋਈ ਸੀ ਦੇ ਵਿੱਚ ਇਕਵੰਜਾ ਪੁਆਇੰਟ ਤੇਤੀ ਫੀਸਦੀ ਵੋਟਰਾਂ ਨੇ ਹੀ ਵੋਟ ਪਾਈ ਸੀ। ਆ ਤਾਂ ਵੋਟਾਂ ਦੀ ਗਿਣਤੀ ਲਈ ਪ੍ਰਸ਼ਾਸਨ ਦੇ ਵੱਲੋਂ ਸਾਰੇ ਇੰਤਜ਼ਾਮ ਨੇ ਜਿਹੜੇ ਪੂਰੇ ਕਰ ਲਏ ਗਏ ਨੇ। ਆਮ ਆਦਮੀ ਪਾਰਟੀ ਨੇ ਇੱਥੋਂ ਰਾਜ ਸਭਾ ਸਾਂਸਦ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਸੀ। ਅਜਿਹੇ ਦੇ ਵਿੱਚ ਚਰਚਾ ਇਹ ਬਣੀ ਹੈ ਕਿ ਜੇਕਰ ਉਹ ਇਹ ਚੋਣ ਜਿੱਤ ਜਾਂਦੇ ਨੇ, ਉਹਨਾਂ ਦੀ ਜਗ੍ਹਾ ਆਪ ਸੁਪਰੀਮੋ ਤੇ ਦਿੱਲੀ ਦੇ ਸਾਬਕਾ ਸੀਐਮ ਅਰਵਿੰਦ ਕੇਜਰੀਵਾਲ ਰਾਜ ਸਭਾ ਜਾ ਸਕਦੇ ਨੇ। ਤਾਂ ਕਾਂਗਰਸ ਨੇ ਇਸੇ ਸੀਟ ਤੇ ਦੋ ਵਾਰ ਜੇਤੂ ਰਹਿ ਰਹੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਉਮੀਦਵਾਰ ਬਣਾਇਆ। ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਪਰਉਪਕਾਰ ਸਿੰਘ ਘੁੰਮਣ ਤੇ ਭਾਜਪਾ ਦੀ ਟਿਕਟ ਤੇ ਜੀਵਨ ਗੁਪਤਾ ਨੇ ਚੋਣ ਲੜੀ ਹੈ। ਲੁਧਿਆਣਾ ਪੱਛਮੀ ਸੀਟ ਦੋ ਹਜ਼ਾਰ ਬਾਈ ਦੇ ਵਿੱਚ ਉਮੀਦਵਾਰ ਗੁਰਪ੍ਰੀਤ ਗੋਗੀ ਜਿੱਤੇ ਸੀ। ਹਾਲਾਂਕਿ ਕੁਝ ਮਹੀਨੇ ਪਹਿਲਾਂ ਉਹਨਾਂ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ। ਇਸ ਦੇ ਬਾਅਦ ਇੱਥੇ ਉਪਚੋਣਾਂ ਕਰਾਈਆਂ ਗਈਆਂ ਨੇ। ਪੰਜਾਬ ਦੇ ਵਿੱਚ ਬੀਤੇ ਤਿੰਨ ਸਾਲਾਂ ਦੇ ਵਿੱਚ ਹੋਈਆਂ ਚੋਣਾਂ ਦੇ ਟ੍ਰੈਂਡ ਨੂੰ ਦੇਖੀਏ ਤੇ ਇਹਨਾਂ ਦੇ ਵਿੱਚ ਸੱਤ ਸਾਲਾਂ ਦੇ ਹੁਣ ਚੱਲਦੇ ਹੁਣ ਤੱਕ ਆਮ ਆਦਮੀ ਪਾਰਟੀ ਨੂੰ ਹੀ ਫਾਇਦਾ ਮਿਲਿਆ। ਇਸ ਟ੍ਰੈਂਡ ਦੇ ਹਿਸਾਬ ਦੇ ਨਾਲ ਇਸ ਵਾਰ ਵੀ ਆਪ ਦੇ ਖਾਤੇ ਦੇ ਵਿੱਚ ਸੀਟ ਜਾ ਸਕਦੀ ਹੈ। ਸੋ ਇਹ ਸਿਰਫ ਅੰਦਾਜ਼ੇ ਲਗਾਏ ਜਾ ਸਕਦੇ ਨੇ, ਅ, ਪਰ ਕੀ ਫੈਸਲਾ ਆਏਗਾ ਇਹ ਤਾਂ ਵੋਟਰਾਂ ਦੇ ਹੱਥ 'ਚ ਹੈ। ਈਵੀਐਮ ਮਸ਼ੀਨਾਂ ਦੇ ਵਿੱਚ ਚੌਦਾਂ ਉਮੀਦਵਾਰਾਂ ਦੀ ਕਿਸਮਤ ਹੈ ਜਿਹੜੀ ਉਹ ਕੈਦ ਪਈ ਹੈ। ਚੌਦਾਂ ਰਾਊਂਡ ਦੇ ਬਾਅਦ ਇਹ ਫੈਸਲਾ ਆਏਗਾ ਅ, ਕਿ ਵੋਟਰ ਨੇ ਜਿਹੜੇ ਕਿਸ ਨੂੰ ਐਮਐਲਏ ਵਧਾ ਕੇ ਬਣਾ ਕੇ ਵਿਧਾਨ ਸਭਾ ਦੇ ਵਿੱਚ ਉਹ ਭੇਜਦੇ ਨੇ।